ਦੇਸ਼ ਦੇ ਲਈ ਕੁਰਬਾਨ ਹੋਣ ਵਾਲੇ ਜਵਾਨਾਂ ਲਈ ਸਰਕਾਰ ਨੇ ਕੀਤੀ ਇੱਕ ਪਹਿਲ ਕਦਮੀ। ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਏ। ਦੇਸ਼ ਲਈ ਕੁਰਬਾਨ ਹੋਣ ਵਾਲੇ ਜਵਾਨਾਂ ਲਈ ਪੰਜਾਬ ਸਰਕਾਰ ਵੱਲੋਂ ਹੁਣ ਇੱਕ ਉਪਰਾਲਾ ਕੀਤਾ ਗਿਆ ਹੈ। ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪੱਚੀ ਸਕੂਲ ਨੇ, ਉਹਨਾਂ ਦੇ ਨਾਮ ਬਦਲੇ ਜਾਣਗੇ, ਜੋ ਬਦਲ ਕੇ ਹੁਣ ਜਵਾਨਾਂ ਦੇ ਨਾਂ ਜਾਂ ਸੁਤੰਤਰ ਸੰਗਰਾਮੀਆਂ ਦੇ ਨਾਂ ਤੇ ਰੱਖੇ ਜਾਣਗੇ। ਇਸੇ ਤਹਿਤ ਹੀ ਗੱਲ ਕਰੀਏ ਪੰਜਾਬ ਦੇ ਜ਼ਿਲ੍ਹਾ ਫਰੀਦਕੋਟ ਦੀ, ਤਾਂ ਫਰੀਦਕੋਟ ਜ਼ਿਲ੍ਹੇ ਦੇ ਅੰਦਰ ਤਿੰਨ ਸਕੂਲ ਆਉਂਦੇ ਹਨ ਜਿਨ੍ਹਾਂ ਦੇ ਨਾਂ ਬਦਲੇ ਜਾਣਗੇ, ਜਿਨ੍ਹਾਂ ਦੇ ਵਿੱਚ ਦੋ ਸਕੂਲ ਨੇ ਜੋ ਸ਼ਹੀਦ ਜਵਾਨਾਂ ਦੇ ਨਾਂ ਤੇ ਰੱਖੇ ਜਾਣਗੇ ਅਤੇ ਇੱਕ ਸਕੂਲ ਦਾ ਨਾਂ ਜਿਹੜਾ ਹੈਗਾ ਸੁਤੰਤਰ ਸੰਗਰਾਮੀ ਦੇ ਨਾਂ ਤੇ ਰੱਖਿਆ ਜਾਵੇਗਾ। ਸਾਡੀ ਟੀਮ ਵੱਲੋਂ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਸੇਢਾ ਸਿੰਘ ਵਾਲਿਆਂ ਦੇ ਵਿੱਚ ਉੱਨੀ ਸੌ ਪੈਂਹਠ ਦੀ ਭਾਰਤ ਪਾਕਿਸਤਾਨ ਜੰਗ ਵਿੱਚ ਸ਼ਹੀਦ ਹੋਏ ਸਿਪਾਹੀ ਮੇਜਰ ਸਿੰਘ ਦੇ ਪਰਿਵਾਰ ਨਾਲ ਗੱਲਬਾਤ ਕੀਤੀ ਗਈ ਅਤੇ ਪਰਿਵਾਰ ਵੱਲੋਂ ਜਿੱਥੇ ਇਸ ਉੱਪਰ ਖੁਸ਼ੀ ਵੀ ਜ਼ਾਹਰ ਕੀਤੀ ਗਈ ਤੇ ਨਾਲ ਉਹਨਾਂ ਕਿਤੇ ਹੋਰ ਵੀ ਕੁਝ ਮੰਗਾਂ ਸਰਕਾਰ ਅੱਗੇ ਰੱਖੀਆਂ ਨੇ। ਤੁਸੀਂ ਵੀ ਸੁਣੋ ਇਸ ਬਾਰੇ ਕੀ ਕਹਿੰਦੇ ਨੇ ਸ਼ਹੀਦ ਸਿਪਾਹੀ ਮੇਜਰ ਸਿੰਘ ਦੇ ਪਰਿਵਾਰਕ ਮੈਂਬਰ ਅਤੇ ਦੇਖੋ ਇਹ ਮੌਕੇ ਦੀਆਂ ਤਸਵੀਰਾਂ।
ਮਹਿਸੂਸ ਮਾਣ ਮਹਿਸੂਸ ਹੁੰਦਾ ਵੀ ਬਹੁਤ ਸਰਕਾਰ ਨੇ ਸਾਡੀ ਸੁਣੀ ਹੈ। ਅਗਾਂਹ ਨੂੰ ਸਾਡੇ ਬੱਚੇ ਵੀ ਬਹੁਤ ਪੜ੍ਹੇ ਲਿਖੇ ਹੈ, ਇਹ ਵੀ ਉਹਨਾਂ ਦੇ ਪੋਤਰੇ ਪੋ ਪੋਤ ਨੂੰਹਾਂ ਹੀ ਹੈ, ਉਹਨਾਂ ਨੂੰ ਵੀ ਮਾੜੀ ਕੋਈ ਸਹਾਇਤਾ ਦਿੱਤੀ ਜਾਵੇ। ਪੜ੍ਹੇ ਲਿਖੇ ਹੈ, ਸਾਡੀ ਨੂੰਹ ਹੈ, ਉਹ ਐਮ ਏ ਬੀ ਐਡ ਹੈ, ਉਹਨਾਂ ਨੂੰ ਕਿਸੇ ਸਰਕਾਰੀ ਨੌਕਰੀ ਦੇ ਵਿੱਚ ਉਹਨਾਂ ਦੀ ਵੀ ਸਹਾਇਤਾ ਕੀਤੀ ਜਾਵੇ। ਬਸ ਅਸੀਂ ਇਹੀ ਮੰਗ ਮੰਨਦੇ ਹਾਂ ਵੀ ਉਹ ਉਹਦੇ ਨਾਲ ਉਹਨਾਂ ਦੇ ਨਾਲ ਸਾਡੇ ਵੀ ਦਿਲ ਨੂੰ ਠੰਡ ਪਊਗੀ ਵੀ ਸਾਡੀ ਸੁਣੀ ਗਈ ਹੈ, ਉਹਨਾਂ ਦੇ ਪੁੱਤ ਪੋਤਰਿਆਂ ਦੀ ਵੀ ਸੁਣੀ ਗਈ ਹੈ, ਜਿਨ੍ਹਾਂ ਨੇ ਆਪਣੇ ਦਾਦੇ ਦਾ ਕੁਛ ਵੀ ਨਹੀਂ ਵੇਖਿਆ। ਬਸ ਇਹੀ ਅਸੀਂ ਮਾਣ ਬਹੁਤ ਮਹਿਸੂਸ ਕਰਦੇ ਹਾਂ।
ਤੁਹਾਡੀ ਸੱਸ ਨਾਲ ਵੀ ਗੱਲਬਾਤ ਹੋਈ ਹੋਣੀ, ਉਹਨਾਂ ਨੇ ਸਾਰੀ ਜਾਣਕਾਰੀ ਰੱਖੀ ਹੋਣੀ ਤੁਹਾਡੇ ਸਾਹਮਣੇ।
ਹਾਂਜੀ, ਬਹੁਤ ਉਹਨਾਂ ਨੇ ਜਾਣਕਾਰੀ ਰੱਖੀ ਸੀ, ਪਰ ਉਹਨਾਂ ਦੀ ਬਹੁਤ ਛੋਟੀ ਉਮਰ ਸੀ। ਉਹ ਜਦੋਂ ਕੋਈ ਗੱਲ ਕਰਦੇ ਸੀ ਉਦੋਂ ਹੀ ਰੋਂਦੇ ਸੀ, ਕਹਿੰਦੇ ਸੀ ਵੀ ਮੈਂ ਤਾਂ ਕੁਛ ਵੀ ਨਹੀਂ ਵੇਖਿਆ ਇਸ ਜ਼ਿੰਦਗੀ ਵਿੱਚ, ਮੈਂ ਤਾਂ ਇੱਕ ਸਿਰਫ ਤੁਹਾਨੂੰ ਹੀ ਵੇਖਿਆ, ਬਸ ਤੁਸੀਂ ਹੋ ਮੇਰੇ ਜੋ ਕੁਛ ਹੈ। ਉਹਨਾਂ ਦਾ ਤਾਂ ਮੈਂ ਕੁਛ ਵੀ ਨਹੀਂ ਵੇਖਿਆ। ਦੋ ਚਾਰ ਸਾਲ ਦੇ ਵਿੱਚ ਕੀ ਬ- ਬੰਦਾ ਵੇਖ ਸਕਦਾ ਹੈ? ਉਹ ਵੀ ਉਹਨਾਂ ਦੀ ਉੱਥੇ ਡਿਊਟੀ ਹੁੰਦੀ ਸੀ, ਉਹ ਘਰ ਹੁੰਦੇ ਸੀ। ਬਸ ਇਸ ਤਰ੍ਹਾਂ ਕਰਕੇ ਉਹਨਾਂ ਨੇ ਉਹਨਾਂ ਦਾ ਬਹੁਤਾ ਕੁਛ ਨਹੀਂ ਵੇਖਿਆ। ਕਹਿੰਦੇ ਬਸ ਮੇਰੇ ਕਰਮਾਂ ਦੇ ਵਿੱਚ ਇੱਕ ਬੱਚਾ ਲਿਖਿਆ ਸੀ, ਜੋ ਮੈਨੂੰ ਰੱਬ ਪਰਮਾਤਮਾ ਨੇ ਦਿੱਤਾ, ਮੈਂ ਉਹਦੇ ਸਹਾਰੇ ਆਪਣੀ ਜ਼ਿੰਦਗੀ ਕੱਟੀ ਹੈ।
ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ, ਕਿਹੜਾ ਪਿੰਡ ਹੈ?
ਮੇਰੇ ਪਾਪਾ ਦਾ ਨਾਮ ਸ਼- ਸ਼ਹੀਦ ਸਰਦਾਰ ਮੇਜਰ ਸਿੰਘ ਜੀ ਧਾਲੀਵਾਲ, ਜਿਹੜੀ ਉੱਨੀ ਸੌ ਪੈਂਹਠ ਦੀ ਲੜਾਈ ਵਿੱਚ ਸ਼ਹੀਦ ਹੋਏ ਸੀਗੇ। ਇਹਨਾਂ ਦਾ ਨਾਮ ਜਿਹੜਾ ਸਕੂਲ ਦਾ ਨਾਮ ਸ- ਲਿਖਿਆ ਜਾਊਗਾ। ਮੈਂ ਤਾਂ ਇਹੀ ਕਹਿੰਦਾ ਵੀ ਸ਼ਹੀਦਾਂ ਦੇ ਪਰਿਵਾਰਾਂ ਨੂੰ ਵੱਧ ਤੋਂ ਵੱਧ ਸਰਕਾਰ ਸਹਿਯੋਗ ਦੇਵੇ। ਉਹਨਾਂ ਦੇ ਪੋਤਰੇ ਜਿਹੜੇ ਪੜ੍ਹੇ ਲਿਖੇ ਹੈਗੇ ਜੀ, ਪੂਰੇ B A, B Ed, M A, M A ਸਾਰੇ ਕੀਤੀ ਹੋਈ ਹੈ, ਵੀ ਉਹਨਾਂ ਨੂੰ ਸਕੂਲਾਂ ਦੇ ਵਿੱਚ ਟੀਚਰ ਲਾਇਆ ਜਾਵੇ ਪਹਿਲ ਦੇ ਆਧਾਰ 'ਤੇ। ਇਹਨਾਂ ਦੇ ਸਾਰੇ ਕੰਮ ਸ਼ਹੀਦਾਂ ਦੇ ਪਰਿਵਾਰ ਦੇ ਪਹਿਲ ਦੇ ਆਧਾਰ 'ਤੇ ਕੰਮ ਹੋਣੇ ਚਾਹੀਦੇ ਆ। ਮੇਰੀ ਤਾਂ ਇਹੀ ਫਰਿਆਦ ਹੈ ਵੀ ਉਹਨਾਂ ਨੂੰ ਧੱਕੇ ਨਾ ਖਾਣੇ ਪੈਣ ਦਫ਼ਤਰਾਂ ਦੇ ਵਿੱਚ, ਭਕਾਈ ਨਾ ਕਰਨੀ ਪਵੇ, ਕਿਉਂਕਿ ਉਹ ਇਕੱਲੇ ਇਕੱਲੇ ਹੁੰਦੇ ਵਿਚਾਰੇ, ਗਰੀਬ ਹੁੰਦੇ। ਕਈ ਬਜ਼ੁਰਗ ਮੈਂ ਵੇਖਿਆ ਆਪ ਫਾਈਲਾਂ ਲੈ ਕੇ ਆਪ ਉੱਥੇ ਤੁਰੀਆਂ ਫਿਰਦੀਆਂ ਹੈਗੀਆਂ, ਵੀ ਉੱਥੇ ਕੋਈ ਗੱਲ ਉਹਨਾਂ ਦੀ ਸੁਣਵਾਈ ਨਹੀਂ ਹੁੰਦੀ, ਕੋਈ ਉਹਨਾਂ ਨੂੰ ਕੋਈ ਪੁੱਛਦਾ ਨਹੀਂ ਗਾ, ਕੋਈ ਗੱਲ ਨਹੀਂ। ਜੇ ਜੇ ਸ਼ਹੀਦ ਚੱਲ ਉਹਨਾਂ ਦੇ ਪਰਿਵਾਰ ਨੇ ਹੈਗੇ, ਉਹਨਾਂ ਦੇ ਕੰਟੀਨਾਂ ਵਿੱਚ ਉਹਨਾਂ ਦਾ ਰਾਸ਼ਨ ਬੰਦ ਕਰ ਦਿੰਦੇ, ਉਹਨਾਂ ਦਾ ਨਾਂ ਹੀ ਕੱਟਿਆ ਜਾਂਦਾ। ਵੀ ਇਹੋ ਜਿਹੀਆਂ ਗੱਲਾਂ ਕਾਹਤੋਂ ਹੁੰਦੀਆਂ ਹੈਗੀਆਂ?
ਹੂੰ।
ਠੀਕ।
ਸਰਕਾਰਾਂ ਦੇ ਸਾਹਮਣੇ ਤੁਸੀਂ ਆਪਦੀ ਮੰਗ ਰੱਖੀ ਸੀਗੀ ਜਾਂ ਸਰਕਾਰਾਂ ਨੇ ਖੁਦ ਇਹ ਐਲਾਨ ਕੀਤਾ ਹੈ? ਇੱਧਰ ਦੇਖ।
ਮੈਂ ਤਾਂ ਖੁਦ ਸੋਲਜਰ ਬੋਰਡ ਪੁੱਛ ਕੇ ਵੀ ਜਦੋਂ ਹੋਰ ਸ਼ਹੀਦਾਂ ਦੇ ਸਕੂਲਾਂ ਦੇ ਨਾਮ ਸੁਣਦਾ ਸੀਗਾ, ਲਿਖੇ ਹੁੰਦੇ ਸੀ ਬੋਰਡ, ਪੜ੍ਹਦਾ ਹੁੰਦਾ ਯਾਰ ਵੀ ਕਿਤੋਂ ਸਾਡੇ ਪਾਪਾ ਜੀ ਦਾ ਨਾਂ ਵੀ ਕਿਤੋਂ ਲਿਖਿਆ ਹੋਊਗਾ ਇਹ। ਮੈਂ ਖੁਦ ਮਿਹਨਤ ਆਪ ਕਰਕੇ, ਮੈਂ ਫਾਈਲਾਂ ਤਿਆਰ ਕਰਕੇ ਆਪ ਸਾਰਾ ਕੁਛ ਕੀਤਾ ਇਹਦਾ।
ਹੂੰ। ਜਦੋਂ ਇਹ ਐਲਾਨ ਕੀਤਾ ਪੰਜਾਬ ਸਰਕਾਰ ਨੇ, ਤੁਹਾਡੇ ਸਾਹਮਣੇ ਗੱਲ ਆਈ ਹੈ ਕਿ ਹੁਣ ਤੁਹਾਡੇ ਫਾਦਰ ਦਾ ਨਾਮ ਜਿਹੜਾ ਚਮਕੂਗਾ ਸਕੂਲ ਤੇ, ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ?
ਖੁਸ਼ੀ ਤਾਂ ਬਹੁਤ ਮਹਿਸੂਸ ਹੁੰਦੀ ਹੈ ਵੀ ਰਹਿੰਦੀ ਦੁਨੀਆ ਤੀਕਰ, ਜਿੰਨਾ ਚਿਰ ਸਕੂਲ ਚੱਲਣਗੇ, ਉਨਾ ਚਿਰ ਨਾਂ ਸ਼ਹੀਦਾਂ ਦੇ ਚਮਕਣਗੇ।